ਆਪ ਸਭ ਜਾਣਦੇ ਹੋ ਕਿ ਜਲੰਧਰ ਪਛਮੀ ਦੀ ਬਾਈਪੋਲ 10 ਜੁਲਾਈ ਨੂੰ ਹੈ ਇਸ ਬਾਈਪੋਲ ਦੇ ਵਿੱਚ ਕਾਂਗਰਸ ਪਾਰਟੀ ਨੇ ਬੀਬੀ سورਿੰਦਰ ਕੌਰ ਜੀ ਨੂੰ ਆਪਣਾ ਉਮੀਦਵਾਰ ਐਲਾਨਿਆ ਬੀਬੀ سورਿੰਦਰ ਕੌਰ ਜੀ ਚਾਰ ਸਵਾਰਤੋਂ ਪਿਛਲੇ 20 ਸਾਲਾਂ ਤੋਂ ਕਾਉਂਸਲਰ ਹਨ ਤੇ ਪਿਛਲੇ ਪੂਰੀ ਇਕਤਾਮ ਤੋਂ ਸੀਨੀਅਰ ਡਿਪਟੀ ਮੇਅਰ 5 ਸਾਲ ਤੋਂ ਕਾਂਗਰਸ ਦਾ ਜਲੰਧਰ ਪਛਮੀ ਦਾ ਉਮੀਦਵਾਰ ਬੀਬੀ ਸੁਰਿੰਦਰ ਕੌਰ ਸੀਨੀਅਰ ਡਿਪਟੀ ਮੇਅਰ ਨੇ ਤੇ ਅੱਜ ਜਲੰਧਰ ਪਛਮੀ ਦੇ ਲੋਕਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਵੱਲੋਂ ਕਾਂਗਰਸ ਦੇ ਉਮੀਦਵਾਰ ਬੀਬੀ ਸੁਰਿੰਦਰ ਕੌਰ ਜੀ ਨੂੰ ਜੋ ਸੀਨੀਅਰ ਡਿਪਟੀ ਮੇਅਰ ਹਨ ਉਹਨਾਂ ਨੂੰ 5 ਸਵਾਲ ਨੇ ਇਹ ਜਲੰਧਰ ਪਸ਼ਮੀ ਦੇ ਲੋਕਾਂ ਦੇ ਸਵਾਲ ਨੇ ਇਹ ਆਮ ਆਦਮੀ ਪਾਰਟੀ ਉਹਨਾਂ ਤੋਂ ਪੁੱਛ ਰਹੀ ਹੈ ਨੰਬਰ 1 ਜਿਵੇਂ ਮੇਰੇ ਵੱਡੇ ਵੀਰ ਤੀਨੂ ਜੀ ਨੇ ਦੱਸਿਆ ਤੇ ਜੋ ਮੀਡੀਆ ਦੇ ਸਾਥੀ ਜੋ ਜਲੰਧਰ ਸ਼ਹਿਰ ਦੇ ਲੋਕ ਦੱਸਦੇ ਨੇ ਕਿ ਬਤੌਰ ਸੀਨੀਅਰ ਡਿਪਟੀ ਮੇਅਰ ਹੁੰਦਿਆਂ ਹੋਇਆ ਬੀਬੀ ਸੁਰਿੰਦਰ ਕੌਰ ਜੀ ਦਾ ਦਫ਼ਤਰ ਦੇ ਉੱਤੇ ਬਹੁਤੇ ਸਮਾਂ ਉਹ ਦਫ਼ਤਰ ਬੰਦ ਰਿਹਾ ਤੇ ਤਾਲਾ ਲੱਗਾ ਰਿਹਾ ਇੱਕ ਕੌਂਸਲਰ ਦਾ ਫਰਜ਼ ਹੁੰਦਾ ਅਸੀਂ ਵੀ ਮੈਂ ਵੀ ਐਮਐਲਏ ਆਂ ਅਸੀਂ ਆਪਣੇ ਹਲਕੇ ਦੇ ਵਿੱਚ ਹੋਰ ਵੀ ਜਿੱਥੇ ਪੰਜਾਬ ਦੇ ਵਿੱਚ ਜਿੱਥੇ ਵੀ ਸਾਡੀ ਡਿਊਟੀ ਲੱਗਦੀ ਆ ਜਿੱਥੇ ਭਾਈਚਾਰਾ ਇੱਕ ਲੀਡਰ ਦਾ ਫਰਜ਼ ਹੁੰਦਾ ਆਪਣੇ ਲੋਕਾਂ ਦੇ ਨਾਲ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਣਾ ਕੱਲੇ ਦਫ਼ਤਰ ਨੂੰ ਤਾਲਾ ਨਹੀਂ ਲਗਾ ਰਿਆ ਜਲੰਧਰ ਪਸ਼ਮੀ ਦੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਵੀ ਸ਼ਰੀਕ ਨਹੀਂ ਹੋਇਆ ਜਲੰਧਰ ਪਸ਼ਮੀ ਦੇ ਵੋਟਰ ਤਾਂ ਛੱਡੋ ਮੈਂ ਗਾਰੰਟੀ ਨਾਲ ਕਹਿ ਸਕਦਾ ਕਿ ਇਸ ਵਿਧਾਨ ਸਭਾ ਦੇ ਵਿੱਚ 23 ਵਾਰਡ ਹਨ ਦੇਈ ਦੇ 23 ਕਾਉਂਸਲਰਾਂ ਨੂੰ ਕਦੀ ਇਕੱਠੇ ਬਿਠਾ ਕੇ ਉਹਨਾਂ ਤੋਂ ਪੁੱਛਿਆ ਵੀ ਨਹੀਂ ਹੋਣਾ ਕਿ ਆਪਾਂ ਕੀ ਕਰ ਸਕਦੇ ਹਾਂ ਕੀ ਕਰਨਾ ਹੈ ਜਾਂ ਕੀ ਕਰਨ ਵਾਲਾ ਥਿਸ ਇਜ਼ ਆ ਫਰਸਟ ਕੁਐਸਚਨ ਇਹ ਸਾਡਾ ਪਹਿਲਾ ਸਵਾਲ ਨੰਬਰ 2 ਸਭ ਤੋਂ اہم ਮੁੱਦਾ ਤੁਸੀਂ ਸਾਰੇ ਇਸ ਮੁੱਦੇ ਨਾਲ ਭਲੀ-ਪਾਨਤ ਵਕੀਫ ਹੋ ਜਲੰਧਰ ਦੇ ਵਿਕਾਸ ਦੇ ਲਈ ਆਇਆ ਪੈਸਾ ਜਲੰਧਰ ਦੇ ਹਰ ਇੱਕ ਨਾਗਰਿਕ ਦੀ ਅਮਾਨਤ ਜੋ ਸਮਾਰਟ ਸਿਟੀ ਦੇ ਫੰਡ ਆ ਇਸੀ ਕਾਰਪੋਰੇਸ਼ਨ ਤੇ ਕਿਹਦਾ ਰਾਜ ਕਾਂਗਰਸ ਦਾ ਤੇ ਪਿਛਲੀ ਸਰਕਾਰ ਕਿਦੀ ਪੰਜਾਬ ਦੇ ਵਿੱਚ ਕਾਂਗਰਸ ਦੀ ਕਾਂਗਰਸ ਦੀ ਪੰਜਾਬ ਚ ਸਰਕਾਰ ਹੁੰਦੀਆਂ ਕਾਂਗਰਸ ਦੀ ਕਾਰਪੋਰੇਸ਼ਨ ਹੁੰਦੀਆਂ ਅਰਬਾਂ ਰੁਪਏ ਦਾ ਕਪਲਾ 스마트 ਸਿਟੀ ਦਾ ਜਲੰਧਰ ਦੇ ਵਿੱਚ ਹੋਇਆ 7.7 ਅਰਬ ਦਾ 760 ਕਰੋੜ ਦਾ ਉਸ ਕਪਲੇ ਦੇ ਵਿੱਚ ਬੀਬੀ ਸਰਿੰਦਰ ਕੌਰ ਸੀਨੀਅਰ ਡਿਪਟੀ ਮੇਅਰ ਹੈ ਜਾਂ ਤਾਂ ਉਹ ਸ਼ਾਮਿਲ ਹੈ ਜੇ ਸ਼ਾਮਿਲ ਨਹੀਂ ਤਾਂ ਮੂੰਹ ਕਿਉਂ ਨਹੀਂ ਖੋਲਿਆ 760 ਕਰੋੜ ਅੱਜ ਅਗਰ ਜਲੰਧਰ ਦੇ ਸ਼ਹਿਰ ਵਾਸੀ ਤਰਾਤਰਾ ਕਰ ਰਹੇ ਨੇ ਸੀਵਰੇਜ ਤੋਂ ਗਲੀਆਂ ਤੋਂ ਨਾਲੀਆਂ ਤੋਂ ਸਟਰੀਟ ਲਾਈਟ ਤੋਂ ਸਰਕਾਂ ਤੋਂ ਅਗਰ ਉਹ ਪਰੇਸ਼ਾਨ ਨੇ ਤਾਂ ਜ਼ਿੰਮੇਦਾਰ ਕਾਂਗਰਸ ਦੀ ਕਾਰਪੋਰੇਸ਼ਨ ਹੈ ਜ਼ਿੰਮੇਦਾਰ ਕਾਂਗਰਸ ਦੇ ਸੀਨੀਅਰ ਡਿਪਟੀ ਮੇਅਰ ਹੈ ਬੀਬੀ ਸੁਰਿੰਦਰ ਕੌਰ ਹੈ ਜੋ ਹੁਣ ਜਲੰਧਰ ਪਸ਼ਮੀ ਦੇ ਵਿੱਚ ਉਮੀਦਵਾਰ ਲਾਨਤੀ ਤੁਸੀਂ ਕਿਉਂ ਨਹੀਂ ਮੂੰਹ ਖੋਲਿਆ ਇਸ 스마트 ਸਿਟੀ ਦੇ ਕਲੇ ਬਾਰੇ ਬੀਬੀ ਜੀ ਤੁਹਾਡੀ ਕੀ ਰਾਏ ਹੈ ਹੁਣ ਹੋਰ ਕਪਲੇ ਕਰਨ ਨੂੰ ਦਿਲ ਕਰਦਾ ਕਿ ਤੁਸੀਂ ਕਾਂਗਰਸ ਤੋਂ ਟਿਕਟ ਦੇ ਦਿੱਤੀ ਨੰਬਰ 3 ਅੱਜ ਜਲੰਧਰ ਸ਼ਹਿਰ ਦੇ ਵਿੱਚ ਸੜਕਾਂ ਗਲੀਆਂ ਨਾਲੀਆਂ ਸੀਵਰੇਜ ਕੂੜੇ ਸਟਰੀਟ ਲਾਈਟ ਇਹ ਮੁੱਢਲੀਆਂ ਸਮੱਸਿਆਵਾਂ ਹੁੰਦੀਆਂ ਇਹ ਸਮੱਸਿਆਵਾਂ ਸ਼ਹਿਰ ਦੀਆਂ ਲੋਕਲ ਬਾਡੀਜ਼ ਨੇ ਠੀਕ ਕਰਨੀਆਂ ਹੁੰਦੀਆਂ ਕਾਂਗਰਸ ਦੀ ਕਾਰਪੋਰੇਸ਼ਨ ਦਾ ਰਾਜ ਕੀ ਬੀਬੀ ਸੁਰਿੰਦਰ ਕੌਰ ਜੀ ਉਹਲੇ ਵਾਜੀਵਾਨਾ ਤੋਂ ਪੁੱਛਣਾ ਨਾ ਉਹ ਕਾਉਂਸਲਰ ਵੀ ਹੈ 20 ਸਾਲਾਂ ਤੋਂ ਤੇ ਸੀਨੀਅਰ ਡਿਪਟੀ ਮੇਅਰ ਵੀ ਹੈ ਤੁਸੀਂ ਇਹਨਾਂ ਮੁਸੀਬਤਾਂ ਨੂੰ ਹੱਲ ਕਰਨ ਦੇ ਲਈ ਕੀ ਕੀਤਾ ਕੋਈ ਕੰਮ ਦੱਸ ਸਕਦਾ ਜਲੰਧਰ ਪਸ਼ਮੀਲੀ ਕੋਈ ਦੇਣ ਕੋਈ ਥੋੜਾ ਕੋਈ ਵਿਕਾਸ ਦੀ ਕੋਈ ਵੱਡੀ ਪ੍ਰਾਪਤੀ ਨੰਬਰ 3 ਸਾਡਾ ਹੈ ਤੇ ਨੰਬਰ 4 ਮੈਂ ਦਾਅਵੇ ਨਾਲ ਕਹਿ ਸਕਦਾ ਪ੍ਰਾਪਤੀ ਤਾਂ ਨਹੀਂ ਦੱਸ ਸਕਦੇ ਪਰ ਇੱਕ ਗਿਫਟ ਜ਼ਰੂਰ ਬੀਬੀ ਸਰਿੰਦਰ ਕੌਰ ਨੇ ਜੋ ਕਾਂਗਰਸ ਦੇ ਉਮੀਦਵਾਰ ਹੈ ਸੀਨੀਅਰ ਡਿਪਟੀ ਮੇਅਰ ਹੈ ਜਲੰਧਰ ਪਸ਼ਮੀ ਦੇ ਲੋਕਾਂ ਨੂੰ ਦਿੱਤਾ ਇੱਕ ਗਿਫਟ ਨਹੀਂ ਦਿੱਤਾ ਉਹ ਗਿਫਟ ਪਤਾ ਕੀ ਹੈ ਉਹ ਗਿਫਟ ਹੈ ਬਰੀਆਣੇ ਦੇ ਵਿੱਚ ਕੂੜੇ ਦਾ ਜਿਹੜਾ ਡੰਪ ਹੈ ਕੂੜੇ ਦਾ ਪਹਾੜ ਅੱਜ ਉੱਥੇ ਆਸ-ਪਾਸ ਲੋਕਾਂ ਦਾ ਰਹਿਣਾ ਉੱਠਣਾ ਬੈਠਣਾ ਵਿਚਰਨਾ ਮੁਸ਼ਕਿਲ ਹੋ ਚੁੱਕਿਆ ਜਿਹੜਾ ਐਦਾਂ ਦਾ ਉਮੀਦਵਾਰ ਕੀ ਕਰੂਗਾ ਜੋ ਬਤੌਰ ਸੀਨੀਅਰ ਡਿਪਟੀ ਮੇਅਰ ਹੁੰਦੇ ਹੋਏ ਜਿਹਦੀ ਕਲਮ ਤੇ ਜਿਹਦੇ ਦਫਤਰ ਦੇ ਕੋਲ ਸਾਰੀ ਪਾਵਰ ਸੀ ਉਸ ਕੂੜੇ ਦੇ ਢੇਰ ਨੂੰ ਛਕਾਉਣ ਦੀ ਜਿਹੜਾ ਉਹ ਨਹੀਂ ਛਕਾ ਸਕੇ ਤੇ ਉੱਥੇ ਬਲਕਿ ਹੋਰ ਵੱਡਾ ਪਹਾੜ ਬਣ ਗਿਆ ਉਹ ਜ਼ਿਲੰਦਰ ਪੱਛਮੀ ਦੇ ਜਿਹੜੇ ਹਰ ਗਲੀ ਦੇ ਹਰ ਪਾਸੋਂ ਹਰ ਸੜਕ ਦੀ ਸਪਾਈ ਕਿੱਥੋਂ ਕਰਾ ਦੇਣਗੇ ਸ਼ੀ ਹੈਜ਼ ਮਿਜ਼ਰੇਬਲੀ ਫੇਲਡ ਉਹਨਾਂ ਨੇ ਕਰਨਾ ਤਾਂ ਕੀ ਸੀ ਕੂੜੇ ਦਾ ਪਹਾੜ ਦੇ ਦਿੱਤਾ ਵਰੀਆਣਾ ਡੰਕ ਬਾਰੇ ਬੀਬੀ ਸੁਰਿੰਦਰ ਕੌਰ ਜੀ ਆਪ ਜੀ ਦਾ ਕੀ ਵਿਚਾਰ ਹੈ ਤੇ ਅਖੀਰਲਾ ਪੰਜਵਾਂ ਤੇ ਮੋਸਟ ਇੰਪੋਰਟੈਂਟ ਜਲ ਹੈ ਦਾ ਜੀਵਨ ਹੈ ਅੱਜ ਜਲੰਧਰ ਪਸ਼ਮੀ ਤੇ ਜਲੰਧਰ ਸ਼ਹਿਰ ਦੇ ਵਿੱਚ ਪੀਣ ਵਾਲੇ ਪਾਣੀ ਦੀ ਬਹੁਤ ਵੱਡੀ ਦਿੱਕਤ ਹੈ 20 ਸਾਲਾਂ ਤੋਂ ਤੁਸੀਂ ਕੌਂਸਲਰ ਰਹੇ ਹੋ 5 ਸਾਲਾਂ ਤੋਂ ਸੀਨੀਅਰ ਡਿਪਟੀ ਮੇਅਰ ਹੋ ਬੀਬੀ ਜੀ ਤੁਸੀਂ ਕਿੰਨੇ ਕਿਊਵਲ ਜਿਹੜੇ ਐ ਇਸ ਇਲਾਕੇ 'ਚ ਲਗਾਏ ਆ ਉਹ ਤੁਸੀਂ ਲੋਕਾਂ ਨੂੰ ਦੱਸੋ ਜਨਤਾ ਨੂੰ ਦੱਸੋ ਮੀਡੀਆ ਨੂੰ ਦੱਸੋ ਤਾਂ ਪੰਜ ਸਵਾਲ ਜਿਹਦੇ ਵਿੱਚ ਤੁਹਾਡਾ ਦਫ਼ਤਰ ਬੰਦ ਕਿਉਂ ਰਿਹਾ ਨਾ ਤੁਸੀਂ ਲੋਕਾਂ 'ਚ ਵਿਚਰੇ ਨੰਬਰ 2 ਸਮਾਰਟ ਸਿਟੀ ਦੇ ਪੈਸਾ ਵਿੱਚ ਜਦੋਂ ਕੱਪਲਾ ਹੋਇਆ ਤੁਸੀਂ ਹਿੱਸੇਦਾਰ ਸੀ ਜੇ ਹਿੱਸੇਦਾਰ ਨਹੀਂ ਸੀ ਮੂੰਹ ਕਿਉਂ ਨਹੀਂ ਖੋਲਿਆ ਨੰਬਰ 3 ਤੁਹਾਡੇ ਵੱਲੋਂ ਜੋ ਇੱਕ ਤੋਹਫਾ ਦਿੱਤਾ ਗਿਆ ਇਸ ਇਲਾਕੇ ਨੂੰ ਕੂੜੇ ਦਾ ਪਹਾੜ ਉਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ ਨੰਬਰ 4 ਸੜਕਾਂ ਗਲੀਆਂ ਨਾਲੀਆਂ ਸੀਵਰੇਜ ਇਸ ਦੇ ਉੱਤੇ ਤੁਸੀਂ ਕਿਉਂ ਨਹੀਂ ਕੁਝ ਕੀਤਾ ਤੇ ਨੰਬਰ 5 ਪੀਣ ਵਾਲਾ ਪਾਣੀ ਟਿਊਬਵਲ ਕਿੰਨੇ ਲਗਾਏ ਤਾਂ ਇਹ ਪੰਜ ਸਵਾਲ ਆਮ ਆਦਮੀ ਪਾਰਟੀ ਇਹ ਕੋਈ ਆਮ ਆਦਮੀ ਪਾਰਟੀ ਦੇ ਨਹੀਂ ਇਹ ਜਲੰਧਰ ਲੋਕਾਂ ਦੇ ਸਵਾਲ ਹੈ ਤੇ ਪੁੱਛਣਾ ਫਰਜ਼ ਹੈ बिकॉज ਉਹ ਸੀਨੀਅਰ ਡਿਪਟੀ ਮੇਅਰ ਰਹੇ ਨੇ ਇਹਨਾਂ ਪੰਜ ਮੁੱਦਿਆਂ ਦੇ ਉੱਤੇ ਅਸੀਂ ਚਾਹੁੰਦੇ ਆਂ ਆਪ ਜੀ ਦੀ ਕਲਮ ਦੇ ਰਾਹੀਂ ਆਪ ਜੀ ਦੇ ਨਿਊਜ਼ ਚੈਨਲਸ ਦੇ ਰਾਹੀਂ ਆਪ ਜੀ ਦੇ ਵੈਬ ਪੋਰਟਲਸ ਦੇ ਰਾਹੀਂ ਮੈਨੂੰ ਪੂਰਾ ਯਕੀਨ ਹੈ ਤੁਸੀਂ ਸਾਡੀ ਆਵਾਜ਼ ਲੋਕ ਉਹਨਾਂ ਤੱਕ ਜ਼ਰੂਰ ਪਹੁੰਚਾਓਗੇ ਬਹੁਤ ਬਹੁਤ ਧੰਨਵਾਦ